ਸਰ, ਅੱਜ
ਅੱਜ ਮੈਂ ਧੰਨਵਾਦੀ ਹਾਂ ਸਾਡੇ ਵੀਰ ਬੱਬੂ ਠੇਕੇਦਾਰ ਜੀ ਦਾ, ਜਿਨ੍ਹਾਂ ਨੇ ਆਪਣੇ ਨੌਜਵਾਨ ਸਾਥੀਆਂ ਦੇ ਨਾਲ ਵੱਡੀ ਗਿਣਤੀ ਵਿੱਚ 30 ਦੇ ਕਰੀਬ ਸਾਥੀਆਂ ਦੇ ਨਾਲ ਆਮ ਆਦਮੀ ਪਾਰਟੀ ਜੁਆਇਨ ਕੀਤੀ ਆ। ਮੈਂ ਸਮਝਦਾ ਵੀ ਇਹ ਲੋਕ ਪਿੱਛੇ ਰਵਾਇਤੀ ਪਾਰਟੀਆਂ ਨਾਲ ਜੁੜੇ ਸੀਗੇ, ਪਰ ਪਿਛਲੇ 20-22 ਮਹੀਨਿਆਂ ਦੇ ਵਿੱਚ ਜਿਹੜਾ ਵਿਕਾਸ ਹਯਾਤ ਨਗਰ ਦੇ ਵਿੱਚ ਇਹਨਾਂ ਨੇ ਦੇਖਿਆ, ਆਮ ਆਦਮੀ ਕਲੀਨਿਕ ਦੇ ਆਉਣ ਨਾਲ ਗਲੀਆਂ ਨਾਲੀਆਂ ਦਾ, ਪਾਣੀ ਦੇ ਨਿਕਾਸ ਦਾ, ਔਰ ਇਸ ਤੋਂ ਇਲਾਵਾ ਸਾਰੇ ਸੂਬੇ ਦੇ ਵਿੱਚ ਭਗਵੰਤ ਮਾਨ ਜੀ ਦੀਆਂ ਪਾਲਿਸੀਜ਼, ਪ੍ਰੋਗਰਾਮ ਤੇ ਅਰਵਿੰਦ ਕੇਜਰੀਵਾਲ ਜੀ ਦੀ ਸੋਚ, ਉਸ ਨੂੰ ਵੇਖਦੇ ਹੋਏ ਇਹਨਾਂ ਨੇ ਮਨ ਬਣਾਇਆ। ਮੈਂ ਬੱਬੂ ਜੀ, ਤੁਹਾਡੇ ਸਾਰੇ ਸਾਥੀਆਂ ਦਾ ਪਾਰਟੀ ਦੇ ਵਿੱਚ ਆਉਣ ਲਈ ਜੀ ਆਇਆਂ ਨੂੰ ਕਹਿੰਦਾ, ਧੰਨਵਾਦ ਕਰਦਾ ਔਰ ਵਿਸ਼ਵਾਸ ਦਿਵਾਉਂਦਾ ਕਿ ਤੁਹਾਡਾ ਬਣਦਾ ਮਾਨ ਸਨਮਾਨ ਜਿਹੜਾ ਉਹ ਪਾਰਟੀ ਦੇ ਵਿੱਚ ਪੂਰਾ ਦਿੱਤਾ ਜਾਵੇਗਾ। ਆਪਾਂ ਮਿਲ ਕੇ ਚੰਗੇ ਤਰੀਕੇ ਦੇ ਨਾਲ ਲੋਕਾਂ ਦੇ ਜੀਵਨ ਸਤਰ ਨੂੰ ਉੱਪਰ ਚੁੱਕਣ ਲਈ, ਲੋਕਾਂ ਦੇ ਸੇਵਾ ਵਾਸਤੇ ਇਕੱਠੇ ਇੱਕ ਟੀਮ ਵਰਕ ਬਣ ਕੇ ਆਪਾਂ ਕੰਮ ਕਰਾਂਗੇ ਔਰ ਇੱਕ ਦੂਸਰੇ ਨਾਲ ਮਿਲ ਕੇ ਇੱਕ ਚੰਗੇ ਸਮਾਜ ਦੀ ਸਿਰਜਣਾ ਦੇ ਵਿੱਚ ਹਿੱਸਾ ਪਾਵਾਂਗੇ। ਅੱਜ ਆਮ ਆਦਮੀ ਪਾਰਟੀ ਦੀ ਨੀਤੀਆਂ, ਆਮ ਆਦਮੀ ਪਾਰਟੀ ਦੇ ਪ੍ਰੋਗਰਾਮ ਲੋਕਾਂ ਨੂੰ ਪ੍ਰਭਾਵਿਤ ਕਰ ਰਹੇ ਨੇ ਔਰ ਲੋਕ ਵੱਡੀ ਗਿਣਤੀ ਦੇ ਵਿੱਚ ਇਸ ਪਾਰਟੀ ਦੇ ਨਾਲ ਸ਼ਾਮਲ ਹੋ ਕੇ, ਔਰ ਇਹ ਜਿਹੜਾ ਤੁਸੀਂ ਦੇਖਿਓ, ਇਹ ਜਿਹੜਾ ਅੱਜ ਰੌ ਤੁਰਿਆ, ਇਹ ਇੱਕ ਆਂਧੀ ਦਾ ਰੂਪ ਲਊਗਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਸਭਾ ਚੋਣਾਂ ਦੇ ਵਿੱਚ ਬਹੁਤ ਵੱਡੀ ਗਿਣਤੀ ਨਾਲ ਜਿਹੜੇ ਸਾਡੇ ਮੈਂਬਰ ਪਾਰਲੀਮੈਂਟ ਨੇ, ਉਹ ਜਿੱਤ ਕੇ ਜਾਣਗੇ।
ਸਰ, ਲਗਾਤਾਰ ਹੀ ਜੁਆਇਨਿੰਗ ਹੋ ਰਹੀਆਂ ਵਾ ਆਮ ਆਦਮੀ ਪਾਰਟੀ ਦੀਆਂ, ਲਗਾਤਾਰ ਹੀ ਜੁਆਇਨਿੰਗ ਹੋ ਰਹੀ ਹੈ।
ਕਿਉਂਕਿ ਲੋਕ ਪ੍ਰਭਾਵਿਤ ਹੋ ਰਹੇ ਨੇ। ਆਮ ਆਦਮੀ ਪਾਰਟੀ ਆਮ ਬੰਦੇ ਦਾ ਕੰਮ ਕਰ ਰਹੀ ਆ। ਭਗਵੰਤ ਮਾਨ ਜੀ ਨੇ ਸਿਹਤ ਸੇਵਾਵਾਂ ਦੇ ਵਿੱਚ ਤੇ ਐਜੂਕੇਸ਼ਨ ਦੇ ਵਿੱਚ ਕ੍ਰਾਂਤੀ ਲੈ ਆਂਦੀ ਆ। ਲੋਕਾਂ ਦੇ ਜਿਹੜੇ 300 ਯੂਨਿਟ ਬਿੱਲ ਸੀ, ਉਹ ਮਾਫ ਹੋ ਗਏ ਨੇ। ਸੋ ਲੋਕਾਂ ਨੂੰ ਹਰ ਪਾਸੇ ਫਾਇਦਾ ਹੋ ਰਿਹਾ। ਪਰਮਾਤਮਾ ਕਿਸੇ ਨੂੰ ਬਿਮਾਰ ਨਾ ਪਾਵੇ, ਪਰ ਜਿਸ ਵਕਤ ਸਿਹਤ ਦੇ ਉੱਪਰ ਖਰਚ ਹੁੰਦਾ ਸੀਗਾ, ਬੱਚਿਆਂ ਦੀ ਪੜ੍ਹਾਈਆਂ ਤੇ ਖਰਚ ਹੁੰਦਾ ਸੀਗਾ, ਉਹ ਪੈਸੇ ਕਮਾਈ 'ਚੋਂ ਜਾਂਦੇ ਸੀ। ਅੱਜ ਉਹ ਪੈਸੇ ਬਚਣੇ ਸ਼ੁਰੂ ਹੋ ਗਏ ਨੇ। ਲੋਕ ਚਾਹੁੰਦੇ ਨੇ ਵੀ ਆਮ ਆਦਮੀ ਪਾਰਟੀ ਅੱਗੇ ਵਧੇ।
ਸਰ ਹੁਣਾਂ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਅਸੀਂ ਹਯਾਤ ਨਗਰ ਦੇ ਵਿੱਚ ਇਹਨਾਂ ਦਾ ਸਾਥ ਦੇਣ ਦਾ ਅੱਜ ਨਿਰਣੇ ਲੈ ਲਿਆ ਜੀ ਤੇ ਹੁਣ ਤੋਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੇ ਖੜ੍ਹੇ ਰਵਾਂਗੇ। ਇਹ ਜੋ ਵੀ ਅੱਗੇ ਸਾਨੂੰ ਦੇਣਗੇ, ਕੰਮ ਦੇਣਗੇ, ਮਜ਼ਬੂਤੀ ਦੇ ਨਾਲ ਇਹਨਾਂ ਦਾ ਸਾਥ ਦੇਵਾਂਗੇ। ਜਿੱਥੇ ਵੀ ਇਹ ਸਾਨੂੰ ਖਿਲਾਰ ਦੇਣਗੇ, ਉੱਥੇ ਖਲੋਤੇ ਰਵਾਂਗੇ।
ਕੀ ਨਾਂ ਤੁਹਾਡਾ?
ਬੱਬੂ ਠੇਕੇਦਾਰ, ਹਯਾਤ ਨਗਰ।
ਕਿੰਨੇ ਕੁ ਜੁਆਇਨਿੰਗ ਕੀਤੀ ਹੈ?
30 ਬੰਦਿਆਂ ਨੇ ਅੱਜ ਜੁਆਇਨਿੰਗ ਕੀਤੀ ਹੈ ਜੀ, ਸਾਰੇ ਯੂਥ, ਨੌਜਵਾਨ।
ਕੀ ਕੀ ਸੋਚਿਆ ਸੀ ਜੁਆਇਨ ਕਰਨ ਵੇਲੇ?
ਪਿੰਡ ਦਾ ਵੇਖਿਆ ਜੀ ਵਿਕਾਸ, ਆਪਣੇ ਦਾ, ਇਲਾਕੇ ਦਾ ਵਿਕਾਸ ਵੇਖਿਆ, ਉਹਦੇ ਤੋਂ ਪ੍ਰਭਾਵਿਤ ਹੋ ਕੇ ਫਿਰ ਅਸੀਂ ਇਹਨਾਂ ਨਾਲ ਜੁੜਨ ਦਾ ਫੈਸਲਾ ਲਿਆ।